ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਵਿੱਚ ਗੁਰੂ ਰਾਮਦਾਸ ਜੀ ਦੇ ਘਰ ਨੂੰ ਜਾਣ ਵਾਲੇ ਰਸਤੇ ਤੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ। ਕਿਸੇ ਨਾ ਕਿਸੇ ਤਰੀਕੇ ਨਾਲ ਜਾਣ ਬੁੱਝ ਕੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਹ ਲੋਕ ਸੋਸ਼ਲ ਮੀਡੀਆ ਤੇ ਫੇਮਸ ਹੋਣ ਵਾਸਤੇ ਅਜਿਹੀਆਂ ਹਰਕਤਾਂ ਕਰਦੇ ਹਨ ਜਾਂ ਫਿਰ ਸਿੱਖ ਕੌਮ ਦੇ ਚੂੰਡੀਆਂ ਵੱਢ ਕੇ ਦੇਖਣਾ ਚਾਹੁੰਦੇ ਹਨ ਕਿ ਕੌਮ ਦਰਦ ਮਹਿਸੂਸ ਕਰਦੀ ਹੈ ਜਾਂ ਫਿਰ ਜ਼ਮੀਰ ਪੱਖੋਂ ਸੁੱਤੀ ਪਈ ਹੈ। ਅਜਿਹੀਆਂ ਘਟਨਾ ਇਤਿਹਾਸਕ ਸਥਾਨਾਂ ਤੇ ਵਾਪਰਦੀਆਂ ਹਨ। ਇੱਕ ਨੌਜਵਾਨ ਲੜਕੀ ਵੱਲੋਂ ਹਰਕਤ ਕੀਤੀ ਗਈ ਹੈ ਜੋ ਪੰਜਾਬ ਲਾਈਵ ਟੈਲੀਕਾਸਟ ਸੋਸ਼ਲ ਮੀਡੀਆ ਤੇ ਚਲਾਈ ਗਈ ਹੈ। ਤੁਸੀਂ ਇਸ ਵੀਡੀਓ ਨੂੰ ਦੇਖ ਸਕਦੇ ਹੋ। ਅੰਮ੍ਰਿਤਸਰ ਵਿੱਚ ਸਿੱਖ ਜਥੇਬੰਦੀਆਂ ਜਾਂ ਸ਼੍ਰੋਮਣੀ ਕਮੇਟੀ ਜਾਂ ਸਿੱਖ ਕਹਾਉਣ ਵਾਲੇ ਲੋਕਾਂ ਦਾ ਕੋਈ ਫਰਜ਼ ਨਹੀਂ ਬਣਦਾ ਕਿ ਇਹਨਾਂ ਲੋਕਾਂ ਨੂੰ ਰੋਕਿਆ ਜਾਵੇ। ਇਸ ਸਬੰਧੀ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਬਲਬੀਰ ਸਿੰਘ ਤੇ ਜਥੇ ਦੇ ਸਿੰਘਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਕੀ ਕਹਿਣਾ ਹੈ, ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ, ਵਿਰਾਸਤੀ ਮਾਰਗ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਪਹਿਲਾਂ ਜਦੋਂ ਬਾਦਲ ਸਰਕਾਰ ਸੀ, ਉਹਨਾਂ ਨੇ ਨਿਚਾਰ ਬੁੱਤ ਲਾਤੇ ਸਨ ਭੰਗੜੇ ਵਾਲੇ। ਉੱਥੇ ਆਣ ਕੇ ਲੋਕ ਹੁੱਲੜਬਾਜ਼, ਅਨਪੜ੍ਹ ਲੋਕ, ਕਈ ਪੜ੍ਹੇ ਲਿਖੇ ਵੀ, ਉਹ ਉੱਥੇ ਆਣ ਕੇ ਆਪਣੀਆਂ ਵੀਡੀਓਗ੍ਰਾਫੀ ਕਰਕੇ ਦਰਬਾਰ ਸਾਹਿਬ ਨੂੰ ਨਾਲ ਹਰਿਮੰਦਰ ਸਾਹਿਬ ਦੀ ਵੀਡੀਓਗ੍ਰਾਫੀ ਨੂੰ ਅਟੈਚ ਕਰਕੇ ਆਪਣੇ ਸੋਸ਼ਲ ਮੀਡੀਆ ਤੇ ਪਾਉਂਦੇ ਸਨ। ਸਿੱਖ ਜਥੇਬੰਦੀਆਂ ਨੇ ਇਤਰਾਜ਼ ਕਰਕੇ ਸਰਕਾਰ ਕੋਲੋਂ ਮੰਗ ਕਰਕੇ ਤੇ ਉਹ ਜਿਹੜੇ ਭੰਗੜੇ ਵਾਲੇ ਬੁੱਤ ਸਨ, ਉਹ ਚੁਕਾ ਦਿੱਤੇ ਗਏ ਸਨ ਜਥੇਬੰਦੀਆਂ ਵੱਲੋਂ। ਪਰ ਹੁਣ ਨਵਾਂ ਜਿਹੜੀਆਂ ਲੜਕੀਆਂ, ਨੌਜਵਾਨ ਆਣ ਕੇ ਉੱਥੇ ਗੰਦੇ ਗਾਣੇ ਲਾ ਕਰਕੇ ਜਿਹੜਾ ਇਹ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਮਰਯਾਦਾ ਨੂੰ ਭੰਗ ਕਰ ਰਹੇ ਨੇ, ਉਹ ਬਰਦਾਸ਼ਤ ਕਰਨ ਤੋਂ ਬਾਹਰ ਹੈ। ਅਸੀਂ ਡੀਸੀ ਅੰਮ੍ਰਿਤਸਰ ਦੇ ਕੋਲੋਂ ਮੰਗ ਕਰਦੇ ਹਾਂ ਕਿ ਇਹ ਜਿਹੜੀਆਂ ਅੱਜ ਹੁਣ ਨਵੇਂ ਨੌਜਵਾਨ ਬੱਚੇ ਜਿਹੜੇ ਉੱਥੇ ਗੰਦੇ ਗਾਣੇ ਲਾ ਕੇ ਨਾਚ ਕਰ ਰਹੇ ਨੇ, ਉਹਨਾਂ ਨੂੰ ਆਪਣੇ ਤੌਰ ਤੇ ਰੋਕ ਦੇਣ, ਕਿਉਂਕਿ ਲਾਗੇ ਪ੍ਰਸ਼ਾਸਨ ਵੀ ਉੱਦਾਂ ਖਲੋਤਾ ਹੈ, ਵੇਖ ਰਿਹਾ ਹੈ। ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਹੋ ਰਹੀ ਹੈ, ਉਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਤੇ ਇਹ ਜਥੇਬੰਦੀਆਂ ਇਹ ਚੀਜ਼ ਨੂੰ ਕਦੀ ਬਰਦਾਸ਼ਤ ਨਹੀਂ ਕਰਨਗੀਆਂ। ਇਹਦਾ ਮੁੜ ਕੇ ਨਾ ਕਿਉਂਕਿ ਆਣ ਕੇ ਜਥੇਬੰਦੀਆਂ ਨੇ ਕਿਸੇ ਦੀ ਧੀ ਭੈਣ ਨੂੰ ਕੁੱਟਿਆ ਹੈ, ਕਿਉਂਕਿ ਇਹ ਜਿਹੜੀਆਂ ਧੀਆਂ ਭੈਣਾਂ ਨੇ, ਇਹ ਬਿਲਕੁਲ ਆਣ ਕੇ ਹਰਿਮੰਦਰ ਸਾਹਿਬ ਜਾਣ ਵਾਲੇ ਰਸਤੇ ਨੂੰ ਜਿਹੜਾ ਉਹ ਨਿਚਾਰ ਬਣਾ ਰਹੀਆਂ ਨੇ, ਇਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲਾ ਰਸਤਾ ਹੈ, ਉਸ ਰਸਤੇ ਦੇ ਉੱਤੇ ਪਹਿਲਾਂ ਅੱਗੇ ਬਾਦਲ ਸਰਕਾਰ ਦੇ ਸਮੇਂ ਦੇ ਵਿੱਚ ਬੁੱਤ ਲਾਏ ਗਏ ਸੀ।
ਉਹ ਸਿੰਘਾਂ ਨੇ ਬੜੀ ਜਦੋਜਹਿਦ ਕਰਕੇ ਉਹ ਬੁੱਤ ਜਿਹੜੇ ਸੀ ਲੁਹਾਏ ਸੀ, ਪਰ ਹੁਣ ਉੱਥੇ ਨਵਾਂ ਹੀ ਕੰਮ ਚੱਲ ਪਿਆ, ਜਿਹੜਾ ਪ੍ਰਸ਼ਾਸਨ ਦੇ ਲਾਗੇ ਹੀ ਇਹ ਲੜਕੀਆਂ ਉੱਥੇ ਅਸ਼ਲੀਲ ਵੀਡੀਓ ਬਣਾਉਂਦੀਆਂ ਅਤੇ ਫੇਸਬੁੱਕ ਤੇ ਚਲਾਈਆਂ ਜਾਂਦੀਆਂ। ਇਹ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਆ, ਪਰ ਮੰਗ ਅਸੀਂ ਕਿੰਨਾ ਕੁ ਚਿਰ ਕਰਦੇ ਰਵਾਂਗੇ? ਹੈ ਸਾਰਾ ਕੁਝ ਬਾਹਰ ਆ ਮੰਗ ਕਰਨ ਤੋਂ, ਕਿਉਂਕਿ ਖਾਲਸਾ ਖੁਦ ਖੁਦਾ ਵਾਲੀ ਸ਼ਕਤੀ ਫਿਰ ਜਦੋਂ ਖਾਲਸੇ 'ਚ ਵਰਤੇ, ਫਿਰ ਇਹਨਾਂ ਨੇ ਰੋਣਾ ਪਿੱਟਣਾ। ਪਰ ਅਸੀਂ ਇਹਨਾਂ ਨੂੰ ਅਜੇ ਇੱਕ ਵਾਰੀ ਤੇ ਬੇਨਤੀ ਕਰਦੇ ਹਾਂ, ਕਿਉਂਕਿ ਪਹਿਲਾਂ ਖਾਲਸੇ ਦਾ ਫਰਜ਼ ਹੁੰਦਾ ਬੇਨਤੀ ਕਰਨੀ। ਪਰ ਜੇ ਕਦੋਂ ਜਦੋਂ ਕੋਈ ਬਿਲਕੁਲ ਹੀ ਸਿਰ ਤੋਂ ਪਾਣੀ ਲੰਘ ਜਾਵੇ ਨਾ, ਤੇ ਫਿਰ ਖਾਲਸਾ ਜਿਸ ਤਰ੍ਹਾਂ ਹੈਗਾ ਉਹ ਆਪਣਾ ਸ਼ਕਤੀ ਵਰਤ ਲੈਂਦਾ ਆ। ਅਸੀਂ ਇਸ ਕਰਕੇ ਪਹਿਲਾਂ ਬੇਨਤੀ ਕਰਦੇ ਹਾਂ ਵੀ ਇਸ ਕੰਮ ਨੂੰ ਬੰਦ ਕੀਤਾ ਜਾਵੇ। ਜੇ ਨਾ ਬੰਦ ਕੀਤਾ ਗਿਆ ਤੇ ਫਿਰ ਖਾਲਸਾ ਆਪ ਖੁਦ ਇਸ ਕੰਮ ਨੂੰ ਬੰਦ ਕਰਨ ਦਾ ਸੋ ਸਮਰੱਥਾ ਰੱਖਦਾ ਆ। ਅਸੀਂ ਪੁਰਜ਼ੋਰ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ, ਨਹੀਂ ਤੇ ਸਰਕਾਰਾਂ ਇਹਦੀ ਜ਼ਿੰਮੇਵਾਰ ਹੋਣਗੀਆਂ। ਜੋ ਵੀ ਵਾਧਾ ਘਾਟਾ ਆ, ਇਹ ਸਾਰਾ ਕੁਝ ਸਰਕਾਰਾਂ ਦੇ ਜ਼ਿੰਮੇ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਸਿਫਤੀ ਦਾ ਘਰ, ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਵਸਾਈ ਹੋਈ ਨਗਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਵਿਰਾਸਤੀ ਮਾਰਗ ਦੇ ਉੱਪਰ ਜੋ ਹਰਮੰਦਰ ਸਾਹਿਬ ਨੂੰ, ਦਰਬਾਰ ਸਾਹਿਬ ਨੂੰ ਰਸਤਾ ਜਾਂਦਾ, ਉਹਦੇ ਤੇ ਅਸ਼ਲੀਲ ਵੀਡੀਓ ਲੜਕੀਆਂ ਵੱਲੋਂ ਬਣਾ ਕੇ ਤੇ ਫੇਸਬੁੱਕ ਤੇ ਪਾਈਆਂ ਜਾ ਰਹੀਆਂ ਨੇ, ਜੋ ਕਿ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ। ਤੇ ਪ੍ਰਸ਼ਾਸਨ ਦੇ ਕੋਲੋਂ ਸਾਡੀ ਮੰਗ ਆ ਜਥੇਬੰਦੀਆਂ ਦੀ ਵੀ ਇਹਨੂੰ ਤੁਰੰਤ ਜਿਹੜਾ ਹੈ ਬੰਦ ਕੀਤਾ ਜਾਵੇ, ਨਹੀਂ ਤੇ ਫਿਰ ਜਥੇਬੰਦੀਆਂ ਵੱਲੋਂ ਆਪਣੇ ਤੌਰ ਤੇ ਬੰਦ ਕੀਤਾ ਜਾਊਗਾ। ਬਾਕੀ ਸਰਕਾਰ ਦੀ ਸਾਰੀ ਜ਼ਿੰਮੇਵਾਰੀ ਹੋਊਗੀ। ਇਸ ਕਰਕੇ ਪਹਿਲ ਦੇ ਆਧਾਰ ਤੇ ਇਹ ਜਿਹੜਾ ਅਸ਼ਲੀਲ ਵੀਡੀਓ ਪਾਉਣੀਆਂ ਨੇ, ਬੰਦ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।